ਪਾਕਿਸਤਾਨ ਦੇ ਕਰਾਚੀ ਪੋਰਟ ਤੇ ਤੁਰਕੀ ਨੇਵੀ ਦਾ ਜਹਾਜ਼ ਪਹੁੰਚ ਚੁੱਕਿਆ ਹੈ। ਜੀ ਹਾਂ, ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਬਕਾਇਦਾ ਤੁਸੀਂ ਦੇਖ ਸਕਦੇ ਹੋ, ਤੁਰਕੀ ਨੇਵੀ ਦਾ ਜਹਾਜ਼ ਜਿਹੜਾ ਆ ਪਾਕਿਸਤਾਨ ਦੇ ਕਰਾਚੀ ਪੋਰਟ ਦੇ ਉੱਪਰ ਪਹੁੰਚ ਚੁੱਕਿਆ ਹੈ। ਜੰਗ ਦੇ ਵਿਚਾਲੇ ਜਿੱਥੇ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਲਖੀ ਵਾਲਾ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਹਰ ਕਿਸੇ ਦੇ ਜ਼ਬਾਨ ਦੇ ਉੱਪਰ ਇਹੀ ਇੱਕ ਸਵਾਲ ਲਗਾਤਾਰ ਆ ਰਿਹਾ ਹੈ ਕਿ ਕੀ ਹੋਊਗਾ, ਜੰਗ ਤਾਂ ਨਹੀਂ ਲੱਗ ਜੂਗੀ, ਕੋਈ ਲੜਾਈ ਤਾਂ ਨਹੀਂ ਹੋ ਜੂਗੀ। ਤਾਂ ਹਰੇਕ ਦੇ ਮਨ ਦੇ ਵਿੱਚ ਇਹੀ ਸਵਾਲ ਹੈ, ਜ਼ਬਾਨ ਦੇ ਉੱਪਰ ਇਹੀ ਸਵਾਲ ਹੈ। ਪਰ ਇਹਨਾਂ ਖਬਰਾਂ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਕਰਾਚੀ ਪੋਰਟ ਤੇ ਤੁਰਕੀ ਨੇਵੀ ਦਾ ਜਹਾਜ਼ ਜਿਹੜਾ ਆ ਉਹ ਪਹੁੰਚ ਚੁੱਕਿਆ ਹੈ। ਤਸਵੀਰਾਂ ਦਿਖਾ ਰਹੇ ਹਾਂ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਪਾਕਿਸਤਾਨ ਨੇ ਇਸ ਨੂੰ ਗੁੱਡਵਿਲ ਵਿਜ਼ਿਟ ਦੱਸਿਆ ਹੈ। ਪਾਕਿਸਤਾਨ ਨੇ ਕਿਹਾ ਹੈ ਕਿ ਇਹ ਇੱਕ ਗੁੱਡਵਿਲ ਵਿਜ਼ਿਟ ਹੈ, ਪਰ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਇਹ ਵੀ ਹੈ ਕਿ ਕਿਤੇ ਜਿਹੜੀਆਂ ਗੱਲਾਂ ਜੰਗ ਨੂੰ ਲੈ ਕੇ ਚੱਲ ਰਹੀਆਂ ਨੇ, ਜਿਹੜੀਆਂ ਗੱਲਾਂ ਲੜਾਈ ਨੂੰ ਲੈ ਕੇ ਚੱਲ ਰਹੀਆਂ ਨੇ, ਕਿਉਂਕਿ ਲਗਾਤਾਰ ਤਣਾਅਪੂਰਨ ਸਥਿਤੀ ਬਣੀ ਹੋਈ ਹੈ, ਤਾਂ ਕਿਤੇ ਪਾਕਿਸਤਾਨ ਤੁਰਕੀ ਨੇਵੀ ਦੀ ਮਦਦ ਤਾਂ ਨਹੀਂ ਲੈ ਰਿਹਾ ਜੰਗ ਦੇ ਵਿੱਚ। ਤਾਂ ਇਹ ਇੱਕ ਵੱਡਾ ਸਵਾਲ ਇਹ ਸਾਰਿਆਂ ਦੇ ਮਨ ਦੇ ਵਿੱਚ ਸ਼ੰਕਾ ਜਿਹੜੀ ਉਹ ਬਣੀ ਹੋਈ ਹੈ।